ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਦੇ ਕਾਰਨ ਸਾਡਾ ਜਿਹੜਾ ਸੂਬਾ ਪੰਜਾਬ ਬਹੁਤ ਹੀ ਕਠਿਨਾਈਆਂ ਦੇ ਵਿੱਚ ਆ। ਘਰਾਂ ਦੇ ਘਰ ਤਬਾਹ ਹੋ ਗਏ, ਪਸ਼ੂ ਜਾਨਵਰ ਸਾਰੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ। ਭੁੱਖਮਰੀ ਫੈਲੀ ਹੋਈ ਹੈ, ਬਿਮਾਰੀਆਂ ਫੈਲਣ ਦਾ ਖਦਸ਼ਾ ਹੈ। ਜਾਨ ਤੋਂ ਪਿਆਰੀਆਂ ਫਸਲਾਂ, ਕਾਰੋਬਾਰ ਉਹ ਤਬਾਹ ਹੋ ਗਏ। ਇਹ ਕੁਦਰਤ ਦੀ ਕਰੋਪੀ ਹੈ। ਕੁਦਰਤ ਨੇਕੀਆਂ, ਕੁਦਰਤ ਬਦੀਆਂ, ਕੁਦਰਤ ਭਉ ਸੁਖ ਸਾਰ, ਸਤਿਗੁਰੂ ਜੀ ਦਾ ਬਚਨ ਹੈ। ਕੋਈ ਜ਼ੋਰ ਤਾਂ ਨਹੀਂ ਚੱਲਦਾ, ਪਰ ਇਨਸਾਨੀਅਤ ਵੱਡੀ ਚੀਜ਼ ਹੋਇਆ ਕਰਦੀ ਹੈ। ਮਹਾਨ ਕਵੀ ਡਾਕਟਰ ਭਾਈ ਵੀਰ ਸਿੰਘ ਜੀ ਉਹ ਕਹਿੰਦੇ, ਦੁਨੀਆ ਦਾ ਦੁੱਖ ਦੇਖ ਦੇਖ ਦਿਲ ਡੁੱਬਦਾ ਡੁੱਬਦਾ ਜਾਂਦਾ, ਅੰਦਰਲਾ ਪੰਘਰ ਵਾਂਗ ਟੁਰਦਾ, ਨੈਣੋਂ ਨੀਰ ਵਹਾਂਦਾ, ਫੇਰ ਵੀ ਦਰਦ ਨਾ ਘਟੇ ਜਗਤ ਦਾ ਚਾਹੇ ਆਪਾ ਵਾਰੋ, ਪੱਥਰ ਦਿਲ ਨਹੀਂ ਬਣਿਆ ਜਾਂਦਾ, ਦਰਦ ਦੇਖ ਦੁੱਖ ਆਉਂਦਾ। ਦਰਦ ਦੇਖ ਕੇ ਦੁੱਖ ਜ਼ਰੂਰ ਆਉਂਦਾ ਹੈ। ਮੈਂ ਉਹਨਾਂ ਸਾਰੇ ਹੀ ਸੱਜਣਾਂ ਦਾ, ਬੇਸ਼ੱਕ ਪੰਜਾਬ ਚੋਂ ਨੇ, ਬੇਸ਼ੱਕ ਬਾਹਰੋਂ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਕੋਟਾਨ ਕੋਟਾਨ ਧੰਨਵਾਦ ਕਰਦਾ, ਜਿਹੜੇ ਦੁੱਖ ਦੀ ਘੜੀ ਦੇ ਵਿੱਚ ਆਰਥਿਕ ਮਦਦ ਕਰਦੇ ਨੇ, ਲੰਗਰਾਂ ਦੀ ਸੇਵਾ ਲਾਉਂਦੇ ਨੇ, ਪਸ਼ੂਆਂ ਵਾਸਤੇ ਚਾਰਾ ਲੈ ਕੇ ਜਾਂਦੇ ਨੇ। ਸਾਡੇ ਸੂਬੇ ਦੇ, ਸਾਡੇ ਦੇਸ਼ ਦੇ ਨੌਜਵਾਨ ਆਪਣੀ ਜਾਨ ਤਲੀ ਤੇ ਰੱਖ ਕੇ ਵਹਿੰਦੇ ਦਰਿਆਵਾਂ ਦੇ ਵਿੱਚ ਦੀ ਲੰਘਦੇ ਨੇ। ਸਾਰਿਆਂ ਦਾ ਮੈਂ ਧੰਨਵਾਦ ਕਰਦਾ। ਜਿਹੜੇ ਲੋਕ ਕਲਾਕਾਰ ਲੋਕਾਂ ਨੂੰ ਮਾੜਾ ਬੋਲਦੇ ਨੇ, ਫਿਲਮੀ ਕਲਾਕਾਰਾਂ ਨੂੰ ਮਾੜਾ ਬੋਲਦੇ ਨੇ, ਅੱਜ ਉਹਨਾਂ ਦੇ ਮੂੰਹ ਤੇ ਮੈਂ ਇਸ ਗੱਲ ਦੀ ਚਪੇੜ ਵੀ ਮਾਰਦਾ ਕਿ ਅੱਜ ਸਾਡੇ ਪੰਜਾਬ ਦੇ ਜੰਮੇ ਜਾਏ ਕਲਾਕਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਆਪਦੀ ਜੇਬ ਦੇ ਵਿੱਚੋਂ ਰੁਪਈਆ ਪੈਸਾ ਖਰਚ ਕਰ ਰਹੇ ਨੇ, ਕਰੋੜਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਦੇ ਪਿੰਡਾਂ ਨੂੰ ਗੋਦ ਲੈ ਰਹੇ ਨੇ ਤਾਂ ਕਿ ਉਹਨਾਂ ਦੇ ਜੀਵਨ ਨੂੰ ਵਧੀਆ ਕਰਿਆ ਵਧੀਆ ਕਰਿਆ ਜਾਵੇ। ਜਿਹੜੀਆਂ ਵੀ ਧਾਰਮਿਕ ਸੰਸਥਾਵਾਂ ਬੇਸ਼ੱਕ ਕੋਈ ਵੀ ਹੋਣ, ਉਹ ਅੱਗੇ ਆਈਆਂ ਨੇ ਸੇਵਾ ਕਰਨ ਵਾਸਤੇ, ਉਹਨਾਂ ਸਾਰੀਆਂ ਦਾ ਮੈਂ ਧੰਨਵਾਦ ਕਰਦਾ। ਪਿਆਰਿਓ, ਮੈਨੂੰ ਤਾਂ ਜਿੰਨੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ, ਚਾਹੇ ਉਹ ਕੋਈ ਹੈ, ਉਹ ਸਾਰੇ ਰੱਬੇ ਦਿਸਦੇ ਨੇ।
ਮੈਂ ਕਹਿਣਾ ਵੀ ਰੱਬ ਕੌਣ ਹੁੰਦਾ ਹੈ? ਉਹ ਰੱਬੇ ਹੈ ਜਿਹੜਾ ਕਿਸੇ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਆ ਕੇ ਸ਼ਰੀਕ ਹੋ ਗਿਆ, ਖੜ ਗਿਆ, ਉਹ ਰੱਬੇ ਹੁੰਦਾ, ਬੇਸ਼ੱਕ ਉਹ ਕੋਈ ਵੀ ਹੋਵੇ, ਜਾਂ ਕਹਿ ਲਓ ਵੀ ਰੱਬ ਉਹਦੇ ਵਿੱਚ ਵੱਸਦਾ ਹੈ। ਦੂਜੇ ਪਾਸੇ ਵੱਡੇ ਵੱਡੇ ਧਾਰਮਿਕ ਲਿਬਾਸਾਂ ਵਾਲੇ, ਵੱਡੇ ਵੱਡੇ ਆਪਦੇ ਆਪ ਨੂੰ ਬਹੁਤੇ ਲੋਕ ਐਸੇ ਵੀ ਨੇ ਜਿਹੜੇ ਸਮਾਜ ਸੇਵਕ ਕਹਾਉਂਦੇ ਨੇ, ਜਦੋਂ ਗੱਲ ਕਰਦੇ ਨੇ ਉਹ ਰੱਬ ਤੋਂ ਹੇਠਾਂ ਨਹੀਂ ਉਤਰਦੇ, ਰੱਬ ਦਾ ਠੇਕਾ ਲੈ ਲੈਂਦੇ ਨੇ ਵੀ ਅਸੀਂ ਉਹ ਰੱਬ ਵਾਲੇ ਆ, ਬਾਕੀ ਤਾਂ ਦੁਨੀਆ ਉਹੀ ਤੁਰੀ ਫਿਰਦੀ ਹੈ। ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਕਿ ਸੰਸਾਰ ਵਾਲੇ ਪਾਸੇ ਸਾਰੇ ਸੰਸਾਰ ਦੇ ਵਿੱਚ ਜਿੰਨੇ ਵੀ ਕੋਈ ਡੇਰੇਦਾਰ ਨੇ, ਕੋਈ ਗੁਰਦੁਆਰਿਆਂ ਤੇ ਕਬਜ਼ਾ ਕਰੀ ਖੜ੍ਹਾ ਹੈ, ਮੰਦਰ ਮਸੀਤਾਂ ਵਾਲੇ, ਗਿਰਜਾ ਘਰਾਂ ਵਾਲੇ, ਜਿਨ੍ਹਾਂ ਦਾ ਹੁਣ ਤੱਕ ਖੂਨ ਨਹੀਂ ਹੋਲਿਆ, ਜਿਨ੍ਹਾਂ ਦੇ ਵਿੱਚ ਹੁਣ ਤੱਕ ਜਜ਼ਬਾ ਨਹੀਂ ਆਇਆ, ਜੇ ਕੋਈ ਮੇਰੀ ਇਸ ਵੀਡੀਓ ਨੂੰ ਸੁਣਦਾ ਹੋਵੇ, ਮੇਰੇ ਇਹਨਾਂ ਵਿਚਾਰਾਂ ਨੂੰ ਸੁਣਦਾ ਹੋਵੇ ਕੋਈ, ਕਿ ਸਾਨੂੰ ਅੱਗੇ ਆਉਣਾ ਚਾਹੀਦਾ ਹੈ। ਇਕੱਲਾ ਗ੍ਰੰਥਾਂ ਦੀਆਂ ਗੱਲਾਂ ਕਰਕੇ, ਬਾਣੀ ਦੀਆਂ ਗੱਲਾਂ ਕਰਕੇ ਰੱਬ ਸਾਨੂੰ ਦਿਸਦਾ ਹੋਊਗਾ, ਸਾਡੇ ਰੱਬ ਦਾ ਕਿਸੇ ਨੂੰ ਕੀ ਫਾਇਦਾ ਹੈ? ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਔਖਾ ਸਮਾਂ ਕਦੇ ਵੀ ਕਿਸੇ ਤੇ ਆ ਸਕਦਾ ਹੈ, ਕਿਸੇ ਤੇ ਵੀ ਆ ਸਕਦਾ ਹੈ, ਕੋਈ ਜ਼ਰੂਰੀ ਨਹੀਂ ਵੀ ਉਹਨਾਂ ਤੇ ਹੈ। ਇਸ ਕਰਕੇ ਜਦੋਂ ਵੀ ਸਾਡੇ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦੀਆਂ ਕੋਈ ਔਖੀਆਂ ਘੜੀਆਂ ਆਉਂਦੀਆਂ ਨੇ, ਅਸੀਂ ਇਸ ਦੇਸ਼ ਦੇ ਹੀ ਜੀਵ ਹਾਂ, ਇਸ ਦੇਸ਼ ਦੇ ਵਿੱਚ ਹੀ ਅਸੀਂ ਨੇ ਜਨਮ ਲਿਆ, ਇੱਥੋਂ ਦੇ ਲੋਕਾਂ ਦੇ ਨਾਲ ਸਾਡੀਆਂ ਦੁੱਖਾਂ ਸੁੱਖਾਂ ਦੀਆਂ ਸਾਂਝਾਂ ਨੇ। ਸਾਨੂੰ ਚਾਹੀਦਾ ਹੈ ਕਿ ਅਸੀਂ ਵੱਧ ਚੜ੍ਹ ਕੇ ਅੱਗੇ ਆਈਏ, ਤਿਲ ਫੁੱਲ ਯੋਗਦਾਨ ਸਾਨੂੰ ਸਾਰਿਆਂ ਨੂੰ ਪਾਉਣਾ ਚਾਹੀਦਾ। ਇਹ ਮੇਰੀ ਬੇਨਤੀ ਹੈ ਤੇ ਅਰਦਾਸ ਕਰਦਾ ਅਕਾਲ ਪੁਰਖ ਪਰਮੇਸ਼ਰ ਦੇ ਅੱਗੇ ਕਿ ਸੱਚੇ ਪਾਤਸ਼ਾਹ ਆਪ ਜੀ ਦੇ ਸਾਜੇ ਹੋਏ ਜੀਵ ਜੰਤ ਨੇ, ਬਹੁਤ ਜ਼ਿਆਦਾ ਤਕਲੀਫਾਂ ਇਹਨਾਂ ਨੇ ਦੇਖ ਲਈਆਂ, ਬਹੁਤ ਭਾਰੀ ਨੁਕਸਾਨ ਹੋਇਆ। ਹੁਣ ਕਿਰਪਾ ਕਰੋ, ਮਿਹਰ ਕਰੋ, ਰਹਿਮਤ ਕਰੋ ਵੀ ਜਿਹੜਾ ਇਹ ਮੀਂਹ ਪਈ ਜਾਂਦਾ, ਹੜ੍ਹ ਆਈ ਜਾਂਦੇ ਨੇ, ਇਹਨਾਂ ਨੂੰ ਠੱਲ ਪਵੇ ਤੇ ਆਪ ਜੀ ਦੇ ਸਾਜੇ ਹੋਏ ਸਾਰੇ ਜੀਵ ਜੰਤ ਸੁਖੀ ਹੋਣ, ਸੁੱਖ ਦਾ ਸਾਹ ਆਵੇ। ਅਖੀਰ ਦੇ ਵਿੱਚ ਸਾਰੇ ਹੀ ਸਮਾਜ ਸੇਵੀਆਂ ਦਾ, ਜਿਨ੍ਹਾਂ ਨੇ ਦੁੱਖ ਦੀ ਘੜੀ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰੀ ਹੈ, ਮੈਂ ਆਪਦੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਭਰਾਵੋ, ਤੁਹਾਡਾ ਕੋਟਾਨ ਕਟਾਨ ਧੰਨਵਾਦ। ਅਕਾਲ ਪੁਰਖ ਪਰਮੇਸ਼ਰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੁਹਾਨੂੰ, ਹਰ ਮੈਦਾਨ ਫਤਿਹ ਬਖਸ਼ੇ, ਤੁਹਾਡੇ ਘਰਾਂ ਦੇ ਵਿੱਚ ਖੁਸ਼ੀਆਂ ਭੇਜੇ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।